Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਰਕਾਰਾਂ ਨੂੰ ਸਮਝਣਾ ਔਖਾ ਬੜਾ ਹੈ, ਸਿਆਸੀ ਬੰਦਿਆਂ ਨੂੰ ਸੱਚਮੁੱਚ ਹੀ ਸਮਝਣਾ ਬੜਾ ਔਖਾ ਹੈ। ਇਸੇ ਕਰਕੇ ਇਹਨਾਂ ਦੀ ਵਿਸ਼ਵਾਸਯੋਗਤਾ ਖਤਮ ਹੋ ਰਹੀ ਹੈ। ਇਹ ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਦਿਖਾਉਂਦੇ ਕੁਛ ਨੇ, ਲੁਕਾਉਂਦੇ ਕੁਛ ਨੇ, ਇਹ ਸਾਰਾ ਕੁਛ ਲਗਾਤਾਰ ਹੀ ਚੱਲ ਰਿਹਾ। ਔਰ ਇੱਕ ਮਸਲਾ ਹੋਵੇ ਤਾਂ ਗੱਲ ਕਰੀਏ, ਹੁਣ ਤਾਂ ਹਰ ਰੋਜ਼ ਹੀ ਇਹੋ ਜਿਹਾ ਕੁਛ ਆਉਂਦਾ। ਹਾਲੇ ਤਾਂ ਮੈਂ ਉਹ ਗੱਲ ਕਰਨੀ ਹੈ ਕਿ ਜੇ ਸੀਐਮ ਰਿਲੀਫ ਫੰਡ ਹੈਗਾ ਸੀ ਤਾਂ ਰੰਗਲਾ ਪੰਜਾਬ ਬਣਾ ਕੇ ਕੀ ਲੋੜ ਸੀ? ਦੱਸਣ ਤਾਂ ਸਹੀ ਨਾ, ਇਹਦਾ ਫਾਇਦਾ ਕੀ ਹੈ, ਕਿਸ ਨੂੰ ਫਾਇਦਾ ਹੋਣਾ ਇਹਦਾ, ਕਿਉਂ ਕਿਉਂ ਲੋਕਾਂ ਨੂੰ ਧੋਖੇ 'ਚ ਰੱਖਿਆ ਜਾ ਰਿਹਾ ਹੈ? ਇਹਦਾ ਹਾਲੇ ਗੱਲ ਕਰਨੀ ਹੈ। ਲੇਕਿਨ ਅੱਜ ਜਿਹੜੀ ਮੈਂ ਦੂਜੀ ਗੱਲ ਕਰ ਰਿਹਾ, ਇਹ ਵੀ ਬੜੀ ਕਮਾਲ ਹੈ। ਤੁਸੀਂ ਅਗਸਤ ਯਾਦ ਕਰੋ, ਮਾਨ ਸਾਹਿਬ ਕਹਿੰਦੇ ਸੀ ਕੁਛ ਵੀ ਹੋ ਜੇ, ਮੈਂ ਸਾਡੇ ਜਿਹੜੇ ਅੱਠ ਲੱਖ ਲਾਭਪਾਤਰੀ ਨੇ ਨਾ ਮੁਫਤ ਅਨਾਜ ਵਾਲੇ, ਉਹਨਾਂ ਦਾ ਨਾਮ ਨਹੀਂ ਕੱਟਣ ਦੇਣਾ। ਇਹ ਜਿਹੜਾ ਫੂਡ ਸਿਕਿਉਰਿਟੀ ਐਕਟ ਦੇ ਅੰਡਰ ਜਿਹੜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਕੇਂਦਰ ਦੀ, ਇਹ ਨਾਮ ਕੱਟਣਾ ਚਾਹੁੰਦੀ ਹੈ, ਕਦੇ ਅੱਠ ਲੱਖ, ਕਦੇ ਦਸ ਲੱਖ, ਹਰ ਰੋਜ਼ ਇਹ ਕਹਿੰਦੇ ਸੀ ਮੈਂ ਨਹੀਂ ਕਿਸੇ ਦਾ ਨਾਮ ਕੱਟਣ ਦੇਣਾ। ਨਾਲੇ ਹੁਣ ਝੋਨੇ ਦੇ ਸੀਜ਼ਨ 'ਚ ਲੱਗੇ ਆ, ਅਸੀਂ ਕਿਵੇਂ ਕਰ ਲਈਏ ਕੇ ਵਾਈ ਸੀ। ਇਹ ਹਰ ਰੋਜ਼ ਖਬਰਾਂ, ਇਹਦੇ ਮੈਂ ਘੱਟੋ ਘੱਟ ਚਾਰ ਪ੍ਰੋਗਰਾਮ ਤੇ ਚਰਚਾ ਤੇ ਕੀਤੇ ਸੀ ਕਿ ਇਹ ਚੱਲ ਕੀ ਰਿਹਾ। ਉਹ ਕਹਿੰਦੇ ਨਹੀਂ, ਅਸੀਂ ਨਹੀਂ ਨਾਂ ਕੱਟਣ ਦੇਣਾ। ਮਾਨ ਸਾਹਿਬ ਕਹਿੰਦੇ ਇਹ ਇਹ ਕੀ ਮਤਲਬ ਹੋਇਆ? ਇਹ ਮਾਨ ਸਾਹਿਬ ਦਾ ਆਪਣੇ ਬਿਆਨ ਨੇ, ਔਰ ਅੱਜ ਕੱਲ੍ਹ ਤਾਂ ਬਿਆਨ ਕਿਤੇ ਦੂਰ ਨਹੀਂ ਜਾਂਦੇ। ਤੁਸੀਂ ਦੇਖ ਲਓ, ਕੱਢੋ ਪਿਛਲੇ ਵੀਡੀਓਜ਼ ਅਗਸਤ ਦੀਆਂ, ਤੁਹਾਨੂੰ ਪਤਾ ਲੱਗ ਜੂਗਾ ਕਿ ਜਿਹੜਾ ਐਨ ਐਫ ਐਸ ਏ ਦੇ ਤਹਿਤ ਕੇਂਦਰ ਨੇ ਸੂਬੇ ਨੂੰ ਕਿਹਾ ਜੀ, ਕਹਿੰਦੇ ਅੱਠ ਲੋਕ ਅੱਠ ਲੱਖ ਲੋਕਾਂ ਦੇ ਰਾਸ਼ਨ ਕਾਰਡ ਕੱਟੋ ਜੀ। ਕਹਿੰਦੇ ਐਂ ਕਿਵੇਂ ਹੋ ਜੂ ਜੀ, ਇਹ ਗਰੀਬ ਨੇ, ਇਹਨਾਂ ਦਾ ਮੈਂ ਕਿਵੇਂ ਕੱਟਣ ਦਊਂਗਾ ਜੀ? ਦੇਖੋ, ਇਹ ਕਮਾਲ ਦੀ ਗੱਲ ਹੈ। ਇਹ ਉਹਨਾਂ ਨੂੰ ਉਦੋਂ ਕਹਿੰਦੇ ਹੁੰਦੇ ਸੀ ਨਾ, ਨਾਲੇ ਕਹਿੰਦੇ ਇਹ ਕਿਹੜੇ ਆਮਦਨ ਕਰ ਦਿੰਦੇ ਨੇ, ਢਾਈ ਏਕੜ ਵੀ ਇਹ ਕਿ ਰੋਟੀ ਕਿੱਥੋਂ ਖਾਣਗੇ, ਮੈਂ ਨਹੀਂ ਕਿਸੇ ਦਾ ਨਾਮ ਕੱਟਣ ਦਿੰਦਾ। ਇਹ ਸੀ ਕੇਂਦਰ ਉਦੋਂ ਇਹ ਕਹਿੰਦੇ ਸੀ, ਭਾਰਤੀ ਜਨਤਾ ਪਾਰਟੀ ਵਾਲੇ ਜਿਹੜੇ ਬੰਦੇ ਮੈਂ ਬੁਲਾਉਂਦਾ ਸੀ ਜੀ, ਉਹ ਮਾਨ ਦੇ ਦੋਸ਼ਾਂ ਨੂੰ ਤਾਂ ਖਾਰਜ ਕਰਦੇ ਸੀ ਤੇ ਨਾਲੇ ਫਿਰ ਉਹ ਦੱਸਦੇ ਸੀ ਇਸ ਤਰ੍ਹਾਂ ਅਸੀਂ ਤਾਂ ਕੱਟ ਹੀ ਨਹੀਂ ਰਹੇ, ਅਸੀਂ ਤਾਂ ਤੁਹਾਨੂੰ ਜਾਂਚ ਕਰਨ ਲਈ ਕਹਿ ਰਹੇ ਹਾਂ। ਫਿਰ ਉਹ ਕੇਂਦਰੀ ਜਿਹੜਾ ਖਾਦ ਮੰਤਰੀ, ਉਹਦਾ ਬਿਆਨ ਅਸੀਂ ਵੀ ਸੁਣਾਇਆ ਕਿ ਜੀ ਅਸੀਂ ਤਾਂ ਈ ਕੇ ਵਾਈ ਸੀ ਦੀ ਗੱਲ ਕਰ ਰਹੇ ਹਾਂ, ਨੋ your client, electronic ਜਿਹੜਾ ਨੋ your client ਦੀ ਗੱਲ ਕਰ ਰਹੇ ਹਾਂ ਅਸੀਂ, ਉਹ ਪ੍ਰਕਿਰਿਆ ਪੂਰੀ ਕਰੋ, ਉਹ ਸੂਬੇ ਨੇ ਕਰਨੀ ਹੈ। ਤੁਸੀਂ ਕਹੀ ਜਾਂਦੇ ਅਸੀਂ ਅਸੀਂ ਕਿਉਂ ਕੱਟਾਂਗੇ ਕਿਸ ਦੇ? ਕੇਂਦਰ ਕਹਿੰਦਾ ਅਸੀਂ ਨਹੀਂ ਕਹਿੰਦੇ ਕੱਟਦੇ, ਅਸੀਂ ਤਾਂ ਕਹਿੰਦੇ ਵੀ ਠੀਕ ਹੈ, ਜਿੰਨੇ ਵੀ ਨੇ ਪੰਜਾਬ 'ਚ ਇੱਕ ਕਰੋੜ ਇਕਤਾਲੀ ਲੱਖ ਲਾਭਪਾਤਰੀ ਨੇ, ਅਸੀਂ ਦੱਸੋ ਕਿਹਦੇ ਨਾਲ ਕੱਟਿਆ? ਅਸੀਂ ਤਾਂ ਤੁਹਾਨੂੰ ਜਾਂਚ ਕਰਨ ਲਈ ਕਿਹਾ ਤਾਂ ਕਿ ਸਹੀ ਬੰਦਿਆਂ ਦੀ ਗੱਲ ਹੋਵੇ। ਉਦੋਂ ਅਸੀਂ ਕਹਿੰਦੇ ਸੀ ਗੱਲ ਤਾਂ ਉਹਨਾਂ ਦੀ ਠੀਕ ਹੈ, ਸਹੀ ਬੰਦਿਆਂ ਨੂੰ ਲਾਭ ਮਿਲਣਾ ਚਾਹੀਦਾ। ਅਸੀਂ ਤਾਂ ਇਹੋ ਜਿਹੇ ਹੁਣ ਤੱਕ ਚਾਹੇ ਆਟਾ ਦਾਲ ਸਕੀਮ ਹੈ, ਚਾਹੇ ਹੋਰ ਸਕੀਮਾਂ ਨੇ, ਕੇਂਦਰ ਦੀਆਂ ਬਹੁਤ ਸਕੀਮਾਂ ਨੇ। ਇੱਕ ਗੱਲ ਇਹ ਆਪਾਂ ਨੂੰ ਮੰਨਣੀ ਪਊਗੀ, ਕਿਉਂਕਿ ਕੇਂਦਰ ਨਾ ਤਾਂ ਰੁਜ਼ਗਾਰ ਦੇ ਸਕਿਆ, ਨਾ ਹੀ ਰੋਟੀ ਦਿੰਦਾ ਤੇ ਜਿਹੜਾ ਬੁਨਿਆਦੀ ਹੱਕ ਤਾਂ ਰਾਈਟ ਟੂ ਫੂਡ ਤਾਂ ਹੈ ਨਾ, ਰੋਟੀ ਤਾਂ ਦੇਣੀ ਹੈ, ਫਿਰ ਇਹੋ ਜਿਹੀਆਂ ਸਕੀਮਾਂ ਬਣਦੀਆਂ ਨੇ। ਤਾਂ ਉਹਨਾਂ 'ਚੋਂ ਦੇਖੋ, ਨੈਸ਼ਨਲ ਫੂਡ ਸਿਕਿਉਰਿਟੀ ਐਕਟ ਜਿਹੜਾ ਹੈ ਇਹ ਤੇਰਾਂ 'ਚ ਬਣਿਆ ਸੀ ਅਤੇ ਉਦੋਂ 'ਚ ਕਿਹਾ ਗਿਆ ਸੀ ਕਿ ਪਝੱਤਰ ਪਰਸੈਂਟ ਜਿਹੜੇ ਪੇਂਡੂ ਅਤੇ ਪੰਜਾਹ ਪਰਸੈਂਟ ਸ਼ਹਿਰੀ ਇਹ ਇੰਟਾਈਟਲਡ ਨੇ ਇਸ ਕਾਨੂੰਨ ਦੇ ਅੰਡਰ। ਉਦੋਂ ਇਹ ਗੱਲ ਆਈ ਸੀ। ਤੋ ਉਹਦੇ 'ਚ ਫਿਰ ਜਿਹੜੀ ਪੰਜ ਕਿੱਲੋ ਪਰ ਪਰਸਨ, ਪ੍ਰਤੀ ਜੀ ਪੰਜ ਕਿੱਲੋ ਜਿਹੜਾ ਫੂਡ ਦੇਣਾ ਸੀ, ਜਿਹਨੂੰ ਪੀ ਐਚ ਐਚ ਕਹਿੰਦੇ ਨੇ, ਉਹ ਸੀ। ਫਿਰ ਇੱਕ ਹੋਰ ਸਕੀਮ ਵੀ ਸੀ, ਅੰਨੋਦਿਆ ਅੰਨਾ ਯੋਜਨਾ ਏ ਏ ਵਾਈ, ਇਹਦੇ 'ਚ ਪੈਂਤੀ ਕਿਲੋ ਅਨਾਜ ਸੀ ਜਿਹੜਾ ਮਹੀਨੇ ਦਾ, ਕਣਕ, ਚਾਵਲ ਅਤੇ ਹੋਰ ਜਿਹੜਾ ਹੈ ਮੋਟਾ ਅਨਾਜ ਵੀ ਇਹਦੇ 'ਚ ਸ਼ਾਮਲ ਸੀ। ਤੋ ਇਹ ਇਹ ਜਿਹੜਾ ਸਾਰਾ ਕੁਛ ਹੈ ਨਾ, ਜਿਹੜਾ T P D S, target public distribution system ਰਾਹੀਂ ਵੰਡਿਆ ਜਾਣਾ ਸੀ, ਇਹ ਸੀ। ਉਦੋਂ ਬਾਅਦ ਬੱਚਿਆਂ ਦੀਆਂ ਵੀ ਆਈਆਂ, ਮਿਡ ਡੇ ਮੀਲ ਸੀ, ਮਿਡ ਡੇ ਮੀਲ ਸਕੀਮ ਆਈ ਸੀ। ਅੱਜ ਕੱਲ੍ਹ ਉਹਦਾ ਨਾਮ ਬਦਲਤਾ, ਅੱਜ ਕੱਲ੍ਹ ਪੀ ਐਮ ਪੋਸ਼ਣ ਹੋ ਗਿਆ। ਅਤੇ ਇਸ ਤਰ੍ਹਾਂ ਹੀ ਇੱਕ ਸਕੀਮ ਆਂਗਣਵਾੜੀ ਰਾਹੀਂ ਸੀ, I C D S, integrated child development services, ਅਤੇ ਇਹਨਾਂ ਰਾਹੀਂ ਬੱਚੇ, ਗਰਭਵਤੀ ਔਰਤਾਂ, ਇਸ ਤਰ੍ਹਾਂ ਮਾਵਾਂ, ਇਹਨਾਂ ਦਾ। ਸੋ ਸਕੀਮਾਂ ਤਾਂ ਬਹੁਤ ਨੇ, ਲੇਕਿਨ ਕੀ ਅਸੀਂ ਉਹ ਸਹੀ ਬੰਦੇ ਜਾਂਦੇ ਨੇ ਸਕੀਮਾਂ 'ਚ? ਨਹੀਂ। ਕਿਹਨੇ ਬਣਾਉਣਾ ਹੈ? ਪਾਰਟੀ ਦੇਖ ਕੇ ਬਣਾਉਣੀ ਹੈ। ਆਟਾ ਦਾਲ ਸਕੀਮ 'ਚ ਅਕਾਲੀਆਂ ਲਿਆਂਤੀ, ਉਹ ਆਪਦੇ ਬੰਦੇ ਆਉਣਗੇ। ਤਾਂ ਹੁਣ ਇਹ ਸਾਰਾ ਕੁਛ ਜਦੋਂ ਤੁਸੀਂ ਸਹੀ ਬੰਦਿਆਂ ਕੋਲ ਨਹੀਂ ਜਦੋਂ ਜਾਂਦਾ ਮਾਲ, ਤੇ ਫਿਰ ਇਹਦਾ ਮਤਲਬ ਕਿਸੇ ਦਾ ਨੁਕਸਾਨ ਤਾਂ ਹੁੰਦਾ, ਕਿਸੇ ਦਾ ਨਾਮ ਕੱਟਿਆ ਜਾਂਦਾ। ਔਰ ਇਹ ਵੀ ਹੈ ਕਿ ਆਪਾਂ ਬਹੁਤ ਕੁਛ ਦੇਖਿਆ, ਜਿਹੜੇ ਲੋਕ ਪੰਜਾਹ ਸਾਲ ਦੇ ਹੋਏ ਉਹ ਬੁਢਾਪਾ ਪੈਨਸ਼ਨ ਲਵਾ ਗਏ, ਕਿਉਂਕਿ ਲਾਉਣ ਵਾਲੇ ਵੀ ਆਪ ਹੀ ਸੀ ਪਾਰਟੀਆਂ। ਉਹ ਇੱਥੋਂ ਤੱਕ ਲੋਕਾਂ ਨੇ ਕੁੜੀਆਂ ਅਨ ਵਿਧਵਾਵਾਂ ਦਿਖਾ ਕੇ ਪੈਨਸ਼ਨ ਲੈ ਲਈ, ਮਰਿਆਂ ਦੀ ਪੈਨਸ਼ਨ ਚੱਲਦੀ ਰਹੀ, ਬਹੁਤ ਸਾਰੇ ਦੀ ਵਾਪਸ ਹੋਈ ਹੈ। ਇਹ ਸਾਡਾ ਦੇਸ਼ ਹੈ। ਆਹ ਸ਼ਗਨ ਸਕੀਮ ਸ਼ੁਰੂ ਹੋਈ, ਕਾਰਡ ਛਪਾ ਕੇ ਜਿਹੜੇ ਹੈ ਉਹਨਾਂ ਦੇ ਪੈਸੇ ਲੈਣੇ ਸ਼ੁਰੂ ਕਰਤੇ। ਇਹੋ ਜਿਹਾ ਕੁਛ ਸਾਡੇ ਚੱਲਦਾ ਸਮਾਜ ਦੇ ਵਿੱਚ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਮੈਂ ਕੋਈ ਇਹ ਨਹੀਂ ਕਹਿੰਦਾ ਕਿ ਕਿਸੇ ਦਾ ਕਾਰਡ ਕੱਟੋ ਨਾ ਕੱਟੋ, ਮੈਂ ਤਾਂ ਇਹ ਦੱਸਦਾ ਵੀ ਇਹੋ ਜਿਹਾ ਕੁਛ ਵੀ ਚੱਲਦਾ। ਮੈਂ ਕੋਈ ਕੇਂਦਰ ਦੇ ਹੱਕ 'ਚ ਵੀ ਨਹੀਂ, ਲੇਕਿਨ ਇੱਥੇ ਮੈਨੂੰ ਤਾਂ ਮਾਨ ਸਾਹਿਬ 'ਤੇ ਥੋੜ੍ਹਾ ਜ਼ਰੂਰ ਹੈ ਕਿ ਮਾਨ ਸਾਹਿਬ ਤਾਂ ਇਹ ਕਹਿੰਦੇ ਸੀ ਕਿ ਕੁਛ ਵੀ ਹੋ ਜੇ ਮੈਂ ਨਹੀਂ ਕੱਟੂ, ਕਿਉਂਕਿ ਉਹਨਾਂ ਨੇ ਗਿਆਰਾਂ ਲੱਖ ਦੀ ਲਿਸਟ ਭੇਜਤੀ ਵੀ ਇਹ ਸ਼ੱਕੀ ਨੇ ਅਤੇ ਸਾਡਾ ਫਾਰਮੂਲੇ ਦੇ ਮੁਤਾਬਕ ਜਿਹੜੇ ਸਾਡੇ ਮਾਪਦੰਡ ਨੇ ਉਹ ਕ- ਕਰੋ। ਪੰਜਾਬ ਸਰਕਾਰ ਜਵਾਬ ਦੇ ਗਈ ਸੀ। ਤੇ ਹੁਣ ਕੀ ਹੋਇਆ ਜੀ? ਹੁਣ ਕਿਉਂ ਤੁਸੀਂ ਯੂ ਟਰਨ? ਮੈਂ ਤਾਂ ਕੋਈ ਪਹਿਲਾ ਯੂ ਟਰਨ ਤਾਂ ਹੈ ਹੀ ਨਹੀਂ ਨਾ ਇਹਨਾਂ ਦਾ, ਇਹਦਾ ਯੂ ਟਰਨ ਦੀ ਸਰਕਾਰ ਬਣ ਗਈ ਪਹਿਲੇ ਦਿਨ ਤੋਂ ਹੀ। ਤੁਸੀਂ ਉਹ ਦੇਖੋ ਆ ਜਿਹੜਾ ਕਹੇ ਜੀ ਇਹ ਜਿਹੜੇ ਅਸੀਂ ਬਣਾਏ ਨੇ ਮੁਹੱਲਾ ਕਲੀਨਿਕ, ਉਹ 'ਚ ਵੀ ਪਿੱਛੇ ਹਟ ਗਏ। ਨੈਸ਼ਨਲ ਹੈਲਥ ਸਕੀਮ ਦਾ ਪੈਸਾ ਸੀ, ਫੋਟੋਆਂ ਲਾਤੀਆਂ, ਫਿਰ ਕੁਛ ਹੀ ਫੇਰਤੀ, ਬਹੁਤ ਨੇ। ਅਤੇ ਇੱਥੇ ਹੁਣ ਇੱਧਰ ਵੀ ਯੂ ਟਰਨ, ਤੁਸੀਂ ਕਹੋਗੇ ਜੀ ਇਹ ਕਾਹਦਾ ਯੂ ਟਰਨ ਹੈ? ਚੁੱਪ ਚਪੀਤੇ ਪਤਾ ਹੀ ਨਹੀਂ ਲੱਗਣ ਦਿੱਤਾ ਉਹ ਲੋਕ ਜਿਹੜੇ ਕਹਿੰਦੇ ਸੀ ਸਾਡੇ ਹੱਕ 'ਚ ਖੜ੍ਹਾ ਮਾਨ, ਉਹ ਬਿਲਕੁਲ ਪਤਾ ਨਹੀਂ ਲੱਗ ਦਿੱਤਾ। ਪੰਜਾਬ ਫੂਡ ਸਿਕਿਉਰਿਟੀ ਰੂਲਸ ਦੋ ਹਜ਼ਾਰ ਸੋਲਾਂ, ਉਹਦਾ ਜਿਹੜਾ ਰੂਲ ਹੈ ਨਾ ਤਿੰਨ ਦਾ ਸ਼ਡਿਊਲ ਦਾ, ਉਹ 'ਚ ਸੋਧ ਕਰਤੀ। ਹੁਣ ਜੋ ਕੇਂਦਰ ਦਾ ਫਾਰਮੂਲਾ ਹੈ ਉਹਦੇ ਮੁਤਾਬਕ ਹੁਣ ਇਹ ਕਰ ਰਹੇ ਨੇ ਜਾਂਚ, K Y C, E K Y C ਉਹਦੇ ਮੁਤਾਬਕ ਹੋਊਗੀ। ਜਦੋਂ ਉਹਦੇ ਮੁਤਾਬਕ ਹੋਊਗੀ, ਬਹੁਤ ਲੋਕਾਂ ਦੇ ਕੱਟੇ ਜਾਣੇ ਨੇ। ਕਿਉਂ ਕੱਟੇ ਜਾਣੇ ਨੇ ਇਹ ਵੀ ਦੇਖੋ ਤੁਸੀਂ, ਕਿਉਂਕਿ ਪਹਿਲਾਂ ਤਾਂ ਇਹ ਦੇਖ ਲਈਏ ਵੀ ਉਹਨਾਂ ਨੇ ਸ਼ਰਤਾਂ ਕਿਹੜੀਆਂ ਲਾਤੀਆਂ। ਦੇਖੋ, ਸਾਰੇ ਦੇਸ਼ ਦੇ ਵਿੱਚ ਅੱਠ ਕਰੋੜ ਨੇ ਇਸ ਤਰ੍ਹਾਂ ਦੇ ਲਾਭਪਾਤਰੀ ਜਿਹੜੇ ਪੰਜ ਕਿੱਲੋ ਅਨਾਜ ਪ੍ਰਤੀ ਜੀ ਮਹੀਨੇ ਦਾ ਲੈਂਦੇ ਨੇ। ਸ਼ਰਤਾਂ ਕੀ ਲਾਤੀਆਂ ਅੱਠ ਕਰੋੜ ਲੋਕਾਂ 'ਤੇ, ਉਹ ਦੇਖੋ। ਉਹ ਕਹਿੰਦੇ ਨੇ ਜਿਹਦੇ ਕੋਲ ਢਾਈ ਏਕੜ ਜ਼ਮੀਨ ਹੈ, ਜਿਹਦੇ ਕੋਲ ਕੋਈ ਕਾਰ ਹੈ, ਜਿਹਦੇ ਘਰ 'ਚ ਏ ਸੀ ਲੱਗਿਆ ਹੈ, ਜੋ ਇਨਕਮ ਟੈਕਸ ਦਿੰਦਾ ਹੈ, ਜਾਂ ਜਿਹਦੀ ਇਨਕਮ ਇੱਕ ਲੱਖ ਅੱਸੀ ਹਜ਼ਾਰ ਸਾਲਾਨਾ ਤੋਂ ਵੱਧ ਹੈ, ਸ਼ਹਿਰ ਦੇ ਵਿੱਚ ਸੌ ਗਜ ਮਕਾਨ ਹੈ, ਉਹ ਇਹ ਸਕੀਮ ਨਹੀਂ ਇਹਨੂੰ ਮਿਲਣਗੇ। ਇਹ ਉਹ ਜਿਹੜੇ ਮਾਪਦੰਡ ਨੇ। ਹੁਣ ਤੁਸੀਂ ਇਹ ਮਾਪਦੰਡ ਦਾ ਗੜਬੜ ਤਾਂ ਇਹੀ ਤਾਂ ਹੈ। ਅੱਜ ਕੱਲ੍ਹ ਜਿਹੜਾ ਜ਼ਮਾਨਾ ਨਾ ਜੀ, ਉਹਦੇ 'ਚ ਲੁਕੋ ਤਾਂ ਸਕਦੇ ਨਹੀਂ ਕੁਛ। ਹੁਣ ਪਤਾ ਕਿਵੇਂ ਲੱਗਿਆ, ਕਿਉਂ ਮੈਂ ਕਹਿਣਾ ਵੀ ਬਹੁਤ ਕੱਟੇ ਜਾਣੇ ਨੇ? ਪਿਛਲੇ ਝੋਨੇ ਦੇ ਸੀਜ਼ਨ 'ਚ ਅੱਠ ਲੱਖ ਤੇ ਸੋਲਾਂ ਹਜ਼ਾਰ ਕਿਸਾਨ ਰਜਿਸਟਰਡ ਹੋਏ, ਉਹਨਾਂ 'ਚੋਂ ਢਾਈ ਏਕੜ ਵਾਲੇ ਸਿਰਫ ਦੋ ਲੱਖ ਤੇ ਤਰਾਨਵੇਂ ਹਜ਼ਾਰ ਸੀ, ਦੋ ਲੱਖ ਤਰਾਨਵੇਂ ਹਜ਼ਾਰ। ਇਹਦਾ ਮਤਲਬ ਕਿ ਇਹ ਲਾਭਪਾਤਰੀ ਇੰਨੇ ਹੀ ਨੇ ਦੋ ਲੱਖ, ਕਿਉਂਕਿ ਇਹ ਢਾਈ ਏਕੜ ਵਾਲੇ ਨੇ। ਇਹਦਾ ਉੱਤੇ ਮਤਲਬ ਇਹ ਹੋ ਗਿਆ ਕਿ ਪੰਜ ਲੱਖ ਤੇ ਤੇਈ ਹਜ਼ਾਰ ਕਿਸਾਨ ਇਸ ਸਕੀਮ ਦੇ ਯੋਗ ਨਹੀਂ, ਕਿਉਂਕਿ ਉਹ ਢਾਈ, ਉਹ ਤਾਂ ਡਾਟਾ ਉਹਨਾਂ ਨੇ ਆਪ ਦਿੱਤਾ, ਉਹ ਪਿਆ। ਦੂਜਾ ਤਰੀਕਾ, ਕਿਉਂਕਿ ਜਦੋਂ ਕੋਈ ਕਾਰ ਲੈਂਦਾ, ਕੋਈ ਵੀ ਵਾਹਨ ਲੈਂਦਾ, ਉਹ ਰਜਿਸਟਰ ਹੁੰਦਾ। ਹੁਣ ਵਾਹਨ ਰਜਿਸਟਰਡ ਹੋਏ ਨੇ, ਜਿਹੜੇ ਰਜਿਸਟਰਡ ਵਾਹਨ ਨੇ ਪੰਜਾਬ 'ਚ ਇੱਕ ਕਰੋੜ ਤੇ ਅਠਾਲੀ ਅੜਤਾਲੀ ਲੱਖ, ਤੇ ਉਹਨਾਂ 'ਚੋਂ ਛੇ ਲੱਖ ਤੇ ਤਰਤਾਲੀ ਹਜ਼ਾਰ ਤਾਂ ਟਰੈਕਟਰ ਨੇ। ਉਹਨਾਂ ਚਾਰ ਪਹੀਏ ਵਾਹਨ ਕਿਹਾ ਨਾ, ਉਹਨਾਂ 'ਚੋਂ ਛੇ ਲੱਖ ਤਰਤਾਲੀ ਹਜ਼ਾਰ ਟਰੈਕਟਰ ਨੇ, ਸਤਾਈ ਜਿਹੜੇ ਹਜ਼ਾਰ ਸਤਾਈ ਲੱਖ ਸੱਤ ਹਜ਼ਾਰ ਕਾਰਾਂ ਨੇ, ਪੈਂਹਠ ਹਜ਼ਾਰ ਸਤਾਹਠ ਕੈਬ ਨੇ, ਟੈਕਸੀਆਂ ਨੇ। ਇਹ ਹੈ ਨਾ। ਹੁਣ ਇਹ ਬੰਦੇ ਵੀ ਪਤਾ ਲੱਗ ਗਿਆ ਵੀ ਕਿਹਨਾਂ ਕੋਲ ਕਾਰ ਹੈ, ਕਿਹਨਾਂ ਕੋਲ ਟਰੈਕਟਰ ਹੈ, ਕੀ ਹੈ, ਇਹ ਵੀ ਆ ਗਏ। ਇਹ ਜਿਹੜੇ ਬੰਦੇ ਨੇ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਇਹਨੂੰ ਸਰਕਾਰ ਕਹਿੰਦੀ ਹੈ ਤਾਂ ਖਾਣ ਪੀਣ ਵਾਲੇ ਪਰਿਵਾਰ ਨੇ, ਰੱਜਦੇ ਪੁੱਜਦੇ ਪਰਿਵਾਰ ਦੇ, ਸਰਦੇ ਪੁੱਜਦੇ ਪਰਿਵਾਰ ਨੇ ਇਹ, ਇਹਦਾ ਮਤਲਬ ਉਸ ਕੈਟਾਗਰੀ 'ਚ ਨਹੀਂ ਆਉਣੇ। ਹੁਣ ਇਹਦੇ 'ਚ ਤੁਸੀਂ ਫੇਰ ਇੱਕ ਲੱਖ ਤੇ ਅੱਸੀ ਹਜ਼ਾਰ ਵਾਲੇ ਇਹ ਆ ਗਏ। ਬਹੁਤ ਸਾਰੇ ਲੋਕਾਂ ਨੇ ਮਕਾਨ ਲੈ ਲਏ ਸ਼ਹਿਰਾਂ 'ਚ, ਉਹਨਾਂ ਦੀਆਂ ਰਜਿਸਟਰੀਆਂ ਨੇ, ਉਹ ਤੋਂ ਪਤਾ ਲੱਗਦਾ, ਅਤੇ ਸੌ ਗਜ ਵਾਲੇ ਮਕਾਨ ਨੇ। ਤੋ ਇਸ ਤਰੀਕੇ ਨਾਲ ਏਸੀ ਤਾਂ ਬਹੁਤ ਲੋਕਾਂ ਦੇ ਘਰਾਂ 'ਚ ਲੱਗ ਗਏ, ਗਰਮੀ ਇੰਨੀ ਹੈ, ਤੋ ਇਹਨਾਂ ਨੂੰ ਉਹਨਾਂ ਨੇ ਕਰ ਲਿਆ। ਤੋ ਹੁਣ ਤੁਸੀਂ ਇਹ ਲਾਓ ਹਿਸਾਬ, ਵੈਸੇ ਬਾਰਾਂ ਕੈਟਾਗਰੀ, ਬਾਈ ਕੈਟਾਗਰੀ ਹੋਰ ਵੀ ਬਣਾ ਲਈਆਂ, ਉਹ ਵੀ ਦੇਖਣੀਆਂ ਨੇ। ਤੋ ਇਹਨਾਂ ਨੂੰ ਜਿਹੜਾ ਪੰਜ ਕਿੱਲੋ ਕਣਕ ਹਰ ਮਹੀਨੇ ਮਿਲਦੀ ਸੀ ਇੱਕ ਪ੍ਰਤੀ ਜੀ, ਯਾਨੀ ਇਸ ਤਰ੍ਹਾਂ ਇਹਨਾਂ ਦਾ ਹਿਸਾਬ ਸੀ। ਅਤੇ ਹੁਣ ਕਿੱਥੇ ਹੈ ਜੀ? ਜਦੋਂ ਇਹ ਮੰਨ ਹੀ ਗਏ ਤਾਂ ਨਾਮ ਕੱਟੇ ਜਾਣੇ ਨੇ। ਅਤੇ ਸਾਡੇ ਤਾਂ ਹੁਣ ਜਿਹੜੇ ਰਾਸ਼ਨ ਕਾਰਡ ਵਾਲੇ ਚਾਲੀ ਲੱਖ ਅਤੇ ਇਕਵੰਜਾ ਹਜ਼ਾਰ ਨੇ, ਰਾਸ਼ਨ ਡਿਪੂ ਨੇ ਉੱਨੀ ਹਜ਼ਾਰ ਅੱਠ ਸੌ ਸੱਤ, ਸਾਰਾ ਕੁਝ ਕਲੀਅਰ ਹੋਇਆ ਪਿਆ। ਅਤੇ ਲਾਭਪਾਤਰੀ ਨੇ ਇੱਕ ਕਰੋੜ ਤੇ ਬਵੰਜਾ ਲੱਖ। ਹੁਣ ਇਹ ਜਿਹੜੇ ਲਾਭਪਾਤਰੀ ਨੇ ਕਿਵੇਂ ਰਹਿਣਗੇ, ਦੇਖਣ ਵਾਲੀ ਗੱਲ ਹੈ। ਤੋ ਆਏ ਮਹੀਨੇ ਬੱਤੀ ਮੀਟ੍ਰਿਕ ਟਨ ਕਣਕ, ਬੱਤੀ ਹਜ਼ਾਰ ਪੰਜ ਸੌ ਮੀਟ੍ਰਿਕ ਟਨ ਕਣਕ ਵੰਡੀ ਜਾਂਦੀ ਹੈ ਪੰਜਾਬ 'ਚ। ਕਿੱਥੋਂ ਕਰ ਲਓਗੇ ਹੁਣ ਤੁਸੀਂ ਇਹਨਾਂ ਬੰਦਿਆਂ ਨੂੰ, ਕਿੱਥੋਂ ਬਚਾ ਲਓਗੇ ਮਾਨ ਸਾਹਿਬ? ਤੁਸੀਂ ਤਾਂ ਸਾਰੇ ਉਹਨਾਂ ਦੇ ਮਾਪਦੰਡ ਕੇਂਦਰ ਦੇ ਮੰਨ ਲਏ। ਔਰ ਕਮਾਲ ਤਾਂ ਇਹ ਹੈ ਕਿ ਹੁਣ ਜਦੋਂ ਮੰਨ ਲਓ ਕਿ ਗਿਆਰਾਂ ਲੱਖ, ਆਪਾਂ ਇਹਨਾਂ ਚੋਂ ਗਿਆਰਾਂ ਦਸ ਲੱਖ ਹੀ ਮੰਨ ਲਓ, ਚਲੋ ਬਚਾ ਲਓ ਥੋੜ੍ਹਾ ਬਹੁਤਾ ਕਰਕੇ, ਤੁਸੀਂ ਕਮੇਟੀ ਜੀ ਬਣਾਤੀ, ਉਹਦੇ 'ਚ ਕਹਿੰਦੇ ਜੀ ਅਸੀਂ ਦੇਖਾਂਗੇ ਕਿੰਨੇ ਕੁ ਮਾਪਦੰਡ ਤੁਸੀਂ ਇੱਧਰ ਉੱਧਰ ਕਰ ਲਓਗੇ। ਲੇਕਿਨ ਸਾਰੀਆਂ ਗੱਲਾਂ ਦੇ ਵਿੱਚ ਇੱਕ ਗੱਲ ਤਾਂ ਕਲੀਅਰ ਹੈ ਕਿ ਸਿਆਸੀ ਤੌਰ 'ਤੇ ਨੁਕਸਾਨ ਹੋਊ ਮਾਨ ਸਾਹਿਬ ਨੂੰ। ਸਿਆਸੀ ਤੌਰ 'ਤੇ ਸੀਗੋ ਜੀ ਕਿਵੇਂ ਨੁਕਸਾਨ ਹੈ, ਉਹਨਾਂ ਨੂੰ ਕੌਣ ਸਮਝਾਊਗਾ? ਅਤੇ ਇੱਕ ਘਰ 'ਚ ਜੇ ਦਸ ਬੰ ਚਾਰ ਬੰਦੇ ਵੀ ਨੇ, ਐਵਰੇਜ ਲੱਖ ਲਓ, ਕਿੰਨਾ ਫਰਕ ਪੈਣਾ? ਵੀ ਤੁਸੀਂ ਤਾਂ ਕਹਿੰਦੇ ਸੀ ਅਸੀਂ ਤੁਹਾਨੂੰ ਬਚਾ ਲਾਂਗੇ, ਤੁਸੀਂ ਤਾਂ ਚੁੱਪ ਚਪੀਤੇ ਸਾਡੇ ਰਾਸ਼ਨ ਕਾਰਡ, ਉਹਨਾਂ ਨੇ ਤਾਂ ਇਹੀ ਕਹਿਣਾ ਕਿ ਰਾਸ਼ਨ ਕਾਰਡ ਕਟਾ ਤੇ, ਅਤੇ ਤੁਸੀਂ ਉਹਨੂੰ ਯੂ ਟਰਨ ਲੈ ਲਈ, ਉਹ ਵੀ ਚੁੱਪ ਚਪੀਤੇ ਲੈ ਲਈ। ਇਹ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਤੁਸੀਂ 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 ਕੀ ਸਮਝਦੇ ਹੋ ਕਿ ਲੋਕਾਂ ਨੂੰ ਪਤਾ ਨਹੀਂ ਲੱਗਦਾ? ਲੋਕਾਂ ਨੂੰ ਤਾਂ ਇਹ ਵੀ ਪਤਾ ਲੱਗ ਗਿਆ ਹੁਣ, ਆਹ ਸੋਸ਼ਲ ਮੀਡੀਆ ਭਰਿਆ ਪਿਆ ਕਿ ਜਦੋਂ ਸੀ ਐਮ ਰਿਲੀਫ ਫੰਡ ਸੀ ਅਤੇ ਤੁਸੀਂ ਆਹ ਜਿਹੜਾ ਦੂਜਾ ਰੰਗਲਾ ਪੰਜਾਬ ਸੁਸਾਇਟੀ ਬਣਾ ਲਈ, ਅਤੇ ਮੈਂ ਤਾਂ ਕਿਹੜਾ ਰੰਗਲਾ ਪੰਜਾਬ, ਪੰਜਾਬ ਤਾਂ ਡੁੱਬਿਆ ਪਿਆ। ਇਸ ਵੇਲੇ ਤੁਹਾਡੀ ਸੁਸਾਇਟੀ ਬਣ ਗਈ, ਅਤੇ ਉਹ ਕਿਉਂ ਬਣਾਈ ਜੀ ਉਹਦੇ 'ਚ? ਅਤੇ ਉਹਦੇ 'ਚ ਤੁਹਾਡੇ ਕੋਲ F C R A number ਕਿੱਥੋਂ ਹੈ? ਉਹ ਲੋਕਾਂ ਨੇ ਦਿਖਾਤਾ ਚੱਕ ਕੇ, ਕਹਿੰਦੇ ਜੀ ਝੂਠ ਬੋਲਦੇ ਨੇ, ਕੋਈ ਨੰਬਰ ਨਹੀਂ ਇਹਨਾਂ ਕੋਲ। ਕਹੇ ਐਨ ਆਰ I ਦੇ ਉਹਦੇ 'ਚ ਮਤਲਬ ਤਾਂ ਸਿੱਧਾ ਹੀ ਉਹਦੇ 'ਚ ਜੇ ਤੁਹਾਡਾ ਉਹ ਨਹੀਂ ਹੋਣਾ, ਆਡਿਟ ਨਹੀਂ ਹੋਣਾ, ਮਰਜ਼ੀ ਹੈ ਜਿੱਥੇ ਮਰਜ਼ੀ ਪੈਸਾ ਖਰਚੋ, ਕੋਈ ਪੁੱਛਣ ਵਾਲਾ ਨਹੀਂ। ਸੀਐਮ ਰਿਲੀਫ ਫੰਡ 'ਚ ਬਿਲਕੁਲ ਮੋਦੀ ਵਾਲਾ ਜਿਹੜਾ, ਜੋ ਮੋਦੀ ਸਾਹਿਬ ਦਾ ਪੀਐਮ ਰਿਲੀਫ ਫੰਡ ਚੱਲਦਾ ਹੈ, ਤੇ ਮੋਦੀ ਜਿਹੜਾ ਪੀਐਮ ਕੇਅਰ ਫੰਡ ਕਿਉਂ ਬਣਾਇਆ? ਫਿਰ ਹੁਣ ਪੈਸੇ ਇਕੱਠੇ ਕਰਨ ਲਾਏ ਹੋਏ ਨੇ ਬੰਦੇ ਆਪਦੇ ਸਾਰੇ। ਤਾਂ ਲੋਕ ਸਾਰਾ ਕੁਝ ਸਮਝਣ ਲੱਗ ਗਏ, ਇੱਧਰ ਵੀ ਸਮਝ ਜਾਣਗੇ। ਨੁਕਸਾਨ ਹੋਊਗਾ ਸਿਆਸੀ ਤੌਰ ਤੇ। ਇਹ ਇਸ ਤਰ੍ਹਾਂ ਨਹੀਂ, ਲੋਕਾਂ ਨੂੰ ਕਨਵਿੰਸ ਕਰਾਉਣਾ ਤਾਂ ਜ਼ਰੂਰੀ ਸੀ। ਜੇ ਤੁਸੀਂ ਜਾਂ ਤਾਂ ਉਦੋਂ ਨਾ ਕਹਿੰਦੇ ਕਿ ਨਹੀਂ ਮੈਂ ਕੱਟਣ ਦੇਣਾ, ਹੁਣ ਤੁਸੀਂ ਲੋਕਾਂ ਦੇ ਜਿਹੜਾ ਇਹ ਕਰ ਰਹੇ ਹੋ ਇਹਦਾ ਨੁਕਸਾਨ। ਵੈਸੇ ਮੈਂ ਸਮਝਦਾ ਜਦੋਂ ਬਣਾਏ ਗਏ ਸੀ ਉਹ ਸਭ ਸਿਆਸੀ ਹੁੰਦੇ ਨੇ, ਜਿਹੜੇ ਆਪ- ਜਿਹੜੀਆਂ ਪਾਰਟੀਆਂ ਆਪਦੇ ਆਪਦੇ ਬੰਦਿਆਂ ਤੇ ਜਲਦੀ ਬਣਾਉਂਦੀਆਂ ਜਾਂ ਜ਼ਿਆਦਾ ਬਣਾਉਂਦੀਆਂ ਨੇ, ਕਈ ਵਾਰੀ ਜੈਨੂਇਨ ਬੰਦੇ ਰਹਿ ਜਾਂਦੇ ਨੇ, ਉਹਨਾਂ ਨੂੰ ਰਹਿਣਾ ਚਾਹੀਦਾ। ਤੇ ਬਾਕੀ ਤਾਂ ਆਪਾਂ ਵੀਡੀਓ ਦੇਖੀ ਹੈ, ਵੱਡੀਆਂ ਵੱਡੀਆਂ ਕਾਰਾਂ 'ਚ ਲੋਕ ਲੋਕ ਵੀ ਤਾਂ ਸਾਡੇ ਕਮਾਲ ਹੀ ਕਰਦੇ ਨੇ, ਠੱਗੀਆਂ ਤਾਂ ਸਾਡੇ ਊਂ ਮਾਰੀ ਜਾਂਦੇ ਨੇ। ਅ- ਅਸੀਂ ਇਕੱਲੇ ਨਹੀਂ, ਪੰਜ- ਬੱਤੀ ਲੱਖ ਬੰਦੇ ਹਰਿਆਣੇ ਦੇ ਆ ਗਏ ਜਿਨ੍ਹਾਂ ਨੇ ਕਹਿੰਦੇ ਜੀ ਸਾਡੀ ਤਾਂ ਫਸਲ ਖਰਾਬ ਹੋ ਗਈ। ਉਹ ਭਾਈ ਜਿਨ੍ਹਾਂ ਦੀ ਚਾ ਬੱਤੀ ਲੱਖ ਏਕੜ ਹਰਿਆਣੇ ਦੀ ਜਿਨ੍ਹਾਂ ਨੇ ਕਲੇਮ ਕੀਤਾ, ਸਾਢੇ ਚਾਰ ਲੱਖ ਹੋਈ ਹੈ, ਜਿਹਨਾਂ ਸਭ ਤੋਂ ਜ਼ਿਆਦਾ ਪੰਜਾਬ ਦਾ ਨੁਕਸਾਨ ਹੋਇਆ। ਔਰ ਠੱਗੀਆਂ ਇੱਥੇ ਵੀ ਲੋਕਾਂ ਨੇ ਮਾਰੀਆਂ ਨੇ, ਯਾਨੀ ਇਹਦੇ 'ਚ ਲੋਕ ਅਨਾਜ ਵੰਡਦੇ ਨੇ, ਲੋਕਾਂ ਨੇ ਘਰ ਭਰ ਲਏ ਅਨਾਜ ਲੈ ਲੈ ਕੇ। ਤੋ ਠੱਗੀਆਂ ਤਾਂ ਇੱਧਰ ਵੀ ਹੋਣਗੀਆਂ, ਪਰ ਜੋ ਕੁਛ ਮਾਨ ਸਾਹਿਬ ਕਰ ਰਹੇ ਨੇ ਉਹਦਾ ਵੀ ਵੈਸੇ ਜਵਾਬ ਕੋਈ ਨਹੀਂ ਹੈ। ਪਰ ਹੁਣ ਕਰੀਏ ਕੀ, ਕੌਣ ਪੁੱਛੇ? ਮਤਲਬ ਇਹ ਵੀ ਤਾਂ ਹੈ ਨਾ, ਪੁੱਛਣ ਲਈ ਵੀ ਤਾਂ ਤੁਹਾਨੂੰ ਕੁਛ ਤਾਂ ਹੋਵੇ ਨਾ। ਜਦੋਂ ਫਿਰ ਉਹ ਸ਼ੇਰ ਹੀ ਸੁਣਾਇਆ ਜਾ ਸਕਦਾ ਕਿ ਸਰਕਾਰ ਕਿ लश्कर भी तुम्हारा है, सरदार भी तुम्हारा है, तुम झूठ को सच लिख दो, अखबार भी तुम्हारा है, इस दौर के फरियादी जाएं तो जाएं कहाँ, कानून भी तुम्हारा है, दरबार भी तुम्हारा है। ਇਹੀ ਤੁਸੀਂ ਮੋਦੀ ਸਾਹਿਬ ਬਾਰੇ ਕਹਿ ਲਓ, ਸੂਬੇ 'ਚ ਤੁਸੀਂ ਆਪਣੀ ਸਰਕਾਰ ਬਾਰੇ ਕਹਿ ਲਓ, ਗੱਲ ਤਾਂ ਐਂ ਚੱਲਦੀ ਹੈ। ਦੇਖਦੇ ਹਾਂ ਕੀ ਬਣਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।